ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇ ਨਾਲ ਤੁਸੀਂ ਜੁੜ ਚੁੱਕੇ ਹੋ, ਮੈਂ ਸੋਨੀਆ। ਸੋ AP Dhillon ਦਾ ਕਨਸਰਟ ਜੋ ਆ ਪੱਚੀ ਸੈਕਟਰ ਦੇ ਰੈਲੀ ਗਰਾਊਂਡ 'ਚ ਹੋਣ ਜਾ ਰਿਹਾ। ਸੋ ਤਸਵੀਰਾਂ ਇਹ ਸਾਰੀਆਂ ਅੰਦਰ ਦੀਆਂ ਨੇ, ਜਿੱਥੇ ਕਨਸਰਟ ਦੇ ਲਈ ਲੋਕ ਆ ਰਹੇ ਨੇ, ਟਿਕਟਾਂ ਵੀ ਖਰੀਦ ਰਹੇ ਨੇ ਤੇ ਪਿੱਛੇ ਅ, ਤੁਸੀਂ ਵੇਖ ਸਕਦੇ ਹੋ ਬਹੁਤ ਸਾਰੇ ਲੋਕਾਂ ਦੇ ਵੱਲੋਂ ਜੋ ਆ ਕਨਸਰਟ ਦੇ ਲਈ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਅ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਹੈ ਜੋ ਕਿ ਅੱਜ ਸ਼ਾਮ ਨੂੰ AP Dhillon ਦਾ ਕਨਸਰਟ ਇੰਜੋਏ ਕਰਦਿਆਂ ਹੋਇਆ ਨਜ਼ਰ ਆਉਣਗੇ। ਤਾਂ ਜੇ ਇਹਨਾਂ ਤਸਵੀਰਾਂ ਦੀ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਇੱਥੇ ਬੈਰੀਕੇਡਿੰਗ ਵੀ ਕੀਤੀ ਗਈ ਹੈ ਤੇ ਅੱਗੇ ਬਹੁਤ ਸਾਰੇ ਲੋਕ ਖੜੇ ਹੈ, ਕਿਉਂਕਿ ਉਹ ਉਸ ਲੋਕੇਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਅ, ਜੋ ਫੈਨਸ ਹੈ, AP Dhillon ਦੇ ਫੈਨਸ ਆ, ਆਡੀਅੰਸ ਹੈ, ਜਿਨ੍ਹਾਂ ਦੇ ਵੱਲੋਂ ਕਨਸਰਟ ਨੂੰ ਦੇਖਿਆ ਜਾਵੇਗਾ ਤਾਂ ਉੱਥੋਂ ਦੀ ਉਹ ਟਿਕਟਸ ਖਰੀਦਣਗੇ। ਅ, ਜਿਹੜਾ ਬਾਕਸ ਆਫਿਸ ਬਣਿਆ ਪਿਆ ਉੱਥੇ ਟਿਕਟਸ ਖਰੀਦੀਆਂ ਜਾਣਗੀਆਂ। ਫਿਲਹਾਲ ਲੋਕ ਅ, ਜੋ ਆਡੀਅੰਸ ਹੈ ਇੱਥੇ ਪਹੁੰਚ ਰਹੀ ਹੈ, ਉਹਨਾਂ ਦੇ ਵੱਲੋਂ ਟਿਕਟਸ ਖਰੀਦੀਆਂ ਜਾ ਰਹੀਆਂ ਨੇ, ਲਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਗੋਲਡਨ ਲੌਂਜ, ਸਿਲਵਰ ਲੌਂਜ ਸ਼ਾਮਿਲ ਹੋਵੇਗਾ। ਸੋ ਅ, ਇਹਨਾਂ ਦੇ ਨਾਲ ਵੀ ਅਸੀਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਪੰਕਜ।
ਸੋ ਕਨਸਰਟ ਵੇਖਣ ਆਏ ਹੋ?
ਹਾਂਜੀ, ਕਨਸਰਟ।
ਅ, ਕਿੰਨੇ ਕੁ ਐਕਸਾਈਟਿਡ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੇਖਦੇ ਹਾਂ ਹੁਣ ਕਿੰਨਾ ਮਜ਼ਾ ਆਏਗਾ, ਕੀ ਹੋਏਗਾ, ਉਹ ਤੇ ਰਾਤ ਨੂੰ ਪਤਾ ਲੱਗੇਗਾ, ਲੇਕਿਨ ਦੇਖਣਾ ਹੈ ਮੈਂ।
ਸੋ ਟਿਕਟ ਖਰੀਦ ਲਈ ਹੈ?
ਹਾਂਜੀ।
ਓਕੇ, ਆਲ ਦਾ ਬੈਸਟ, ਬਹੁਤ ਬਹੁਤ ਇੰਜੋਏ ਕਰੋ ਤੁਸੀਂ। ਸੋ ਅੱਗੇ ਵੀ ਹੋਰ ਲੋਕ ਵੀ ਖੜੇ ਹੋਣਗੇ, ਤਾਂ ਇਹ ਪ੍ਰਾਈਵੇਟ ਸਿਕਿਉਰਿਟੀ ਕਹਿ ਸਕਦੇ ਵੀ ਜੋ ਇੱਥੇ ਖੜੀ ਹੋ ਸਕਦੀ ਹੈ। ਤਾਂ ਕੁਝ ਲੋਕਾਂ ਦੇ ਨਾਲ ਜਦੋਂ ਗੱਲ ਵੀ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਵੀ ਕੈਮਰੇ ਦੇ ਸਾਹਮਣੇ ਨਹੀਂ ਬੋਲਣਗੇ, ਤਾਂ ਉਹਨਾਂ ਦਾ ਕਹਿਣਾ ਸੀ ਵੀ AP Dhillon ਜੋ ਆ ਇੱਥੇ ਰਾਤ ਨੂੰ ਆਏ ਸੀ, ਅ, ਜਿਨ੍ਹਾਂ ਦੇ ਵੱਲੋਂ ਅ, ਤਿਆ- ਤਿਆਰੀਆਂ ਦੇਖੀਆਂ ਗਈਆਂ ਸੀ ਕਨਸਰਟ ਦੀਆਂ ਕਿਵੇਂ ਹੈ। ਤੇ ਉੱਥੇ ਤੁਸੀਂ ਵੇਖ ਸਕਦੇ ਹੋ ਬਹੁਤ ਸਾਰੇ ਲੋਕ ਖੜੇ ਆ ਜਿਨ੍ਹਾਂ ਦੇ ਵੱਲੋਂ ਟਿਕਟਸ ਵੀ ਖਰੀਦੀਆਂ ਜਾਣਗੀਆਂ। ਸੋ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅ, ਕਿੰਨੀ ਕੁ ਐਕਸਾਈਟਮੈਂਟ ਹੈ ਜਾਂ ਫਿਰ ਕੀ ਕੁਝ ਉਹ ਸੋਚ ਕੇ ਆਏ ਆ ਕਿ ਕਿਸ ਤਰੀਕੇ ਦੀਆਂ ਰੌਣਕਾਂ ਜੋ ਆ ਇਸ ਕਨਸਰਟ ਦੇ ਵਿੱਚ ਲੱਗਣਗੀਆਂ। ਸੋ ਫੈਨਸ ਪਹੁੰਚ ਚੁੱਕੇ ਆ, ਟਿਕਟਸ ਖਰੀਦੀਆਂ ਜਾ ਰਹੀਆਂ ਨੇ। ਬਾਕਸ ਆਫਿਸ ਹੈ, ਇੱਥੇ ਗੋਲਡ ਟਿਕਟਸ ਲੱਗੀਆਂ ਨੇ, ਸਿਲਵਰ ਲੌਂਜ ਦੀਆਂ ਟਿਕਟਸ ਲੱਗੀਆਂ ਨੇ, ਜਿੱਥੇ ਅ, ਲੋਕਾਂ ਦੇ ਵੱਲੋਂ ਜੋ ਆ ਟਿਕਟਸ ਖਰੀਦੀਆਂ ਜਾਣਗੀਆਂ। ਜਿਨ੍ਹਾਂ ਨੂੰ ਗੋਲਡਨ ਲੌਂਜ ਵਾਲੀ ਸਾਈਡ ਜਾਣਾ ਤੇ ਉਹ ਉਧਰੋਂ ਦੀ ਖਰੀਦਣਗੇ, ਤੇ ਜਿਹੜੇ ਸਿਲਵਰ ਸਾਈਡ ਦੇ ਟਿਕਟਸ ਖਰੀਦਣਗੇ ਤਾਂ ਉਹਨਾਂ ਨੂੰ ਸਿਲਵਰ ਲੌਂਜ ਤੋਂ ਐਂਟਰੀ ਮਿਲੇਗੀ। ਸੋ ਫੈਨਸ ਪਹੁੰਚੇ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅ, ਕਿਵੇਂ ਦਾ ਰਿਹਾ, ਅਗਰ ਕੋਈ ਗੱਲ ਕਰਨ ਦੇ ਲਈ ਤਿਆਰ ਹੁੰਦਾ। ਹਾਲਾਂਕਿ ਜੋ ਕੈਮਰਾ ਦੇਖ ਕੇ ਲੋਕ ਜ਼ਿਆਦਾਤਰ ਦੂਰ ਭੱਜਣ ਦੀ ਹੀ ਕੋਸ਼ਿਸ਼ ਕਰਦੇ ਆ। ਸੋ ਅ, ਤੁਸੀਂ ਵੇਖ ਸਕਦੇ ਹੋ ਇੱਥੇ ਹਲੇ ਅ, ਲਾਈਨਾਂ ਲੱਗਣੀਆਂ ਸ਼ੁਰੂ ਹੋਈਆਂ ਨੇ, ਲੋਕ ਆ ਰਹੇ ਨੇ ਹੌਲੀ ਹੌਲੀ, ਅ, ਕਿਉਂਕਿ ਟਾਈਮ ਜੋ ਆ ਚਾਰ ਵਜੇ ਦਾ ਦੱਸਿਆ ਜਾ ਰਿਹਾ ਤੇ ਚਾਰ ਵਜੇ ਦੇ ਕਰੀਬ ਜੋ ਆ ਲੋਕ ਕਨਸਰਟ ਦੇ ਅੰਦਰ ਹੋਣਗੇ। ਸੋ ਫਿਲਹਾਲ ਥੋੜਾ ਥੋੜਾ ਰਸ਼ ਹੋਣਾ ਸ਼ੁਰੂ ਹੋ ਚੁੱਕਿਆ ਹੈ AP Dhillon ਦੇ ਕਨਸਰਟ ਦੇ ਲਈ। ਸੋ ਟਿਕਟਸ ਖਰੀਦੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ, ਕੁਝ ਆਪਣੇ ਬੱਚਿਆਂ ਦੇ ਨਾਲ ਵੀ ਪਹੁੰਚੇ ਨੇ ਤੇ ਕੁਝ ਫਰੈਂਡ ਸਰਕਲ ਜੋ ਬਣਾ ਕੇ ਕਨਸਰਟ ਨੂੰ ਇੰਜੋਏ ਕਰਦਿਆਂ ਹੋਇਆ ਅ, ਦਿਖਾਈ ਦੇਣਗੇ। ਸੋ Chandigarh ਦਾ ਪੱਚੀ ਸੈਕਟਰ ਜਿੱਥੇ AP Dhillon ਦਾ ਕਨਸਰਟ ਹੋਣ ਜਾ ਰਿਹਾ, ਜੋ ਕਿ ਅ, ਤਿੰਨ ਸੌ ਸੱਠ ਡਿਗਰੀ ਦਾ ਸਟੇਜ ਬਣਿਆ ਪਿਆ, ਜਿਸ ਦੇ ਆਲੇ ਦੁਆਲੇ ਆਡੀਅੰਸ ਹੋਵੇਗੀ, ਅ, ਆਲੇ ਦੁਆਲੇ ਖੜੇ ਹੋਣਗੇ ਤਾਂ ਪੂਰਾ ਉਹ ਇੰਜੋਏ ਇਸ ਕਨਸਰਟ ਨੂੰ ਕਰ ਸਕਦੇ ਆ। ਸੋ ਇਹ ਤਸਵੀਰਾਂ ਅ, ਪੱਚੀ ਸੈਕਟਰ ਦੇ ਰੈਲੀ ਗਰਾਊਂਡ ਦੀਆਂ ਨੇ, ਜਿੱਥੇ ਹੁਣ ਥੋੜਾ ਥੋੜਾ ਰਸ਼ ਹੋਣਾ ਸ਼ੁਰੂ ਹੋ ਗਿਆ, ਅ, ਲੋਕ ਆਉਣਗੇ। ਤਾਂ ਅ, ਪਿੱਛੇ ਮੈਂ ਇੱਕ ਵਾਰੀ ਕਹਿ- ਕਹਿਣਾ ਚਾਹਾਂਗੀ ਵੀ ਕੈਮਰਾ ਦਿਖਾ ਕੇ ਅ, ਦ- ਦਿਖਾਓ ਵੀ ਪਲੀਜ਼। ਉੱਥੇ ਅ, ਜੋ ਮੈਨੂੰ ਲੱਗਦਾ ਫੈਨਸ ਜੋ ਆ ਤਿਆਰੀ ਖਿੱਚ ਰਹੇ ਨੇ ਕਨਸਰਟ ਦੇ ਅੰਦਰ ਜਾਣ ਦੇ ਲਈ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅ, ਕਿੱਥੋਂ ਆਏ ਨੇ ਜਾਂ ਫਿਰ ਕੀ ਹਿਸਾਬ ਹੈ। ਸਤਿ ਸ਼੍ਰੀ ਅਕਾਲ, ਅ, कहाँ से आए हो आप?
दिल्ली।
दिल्ली से आए हो एपी के कॉन्सर्ट के लिए?
नहीं, हम यहाँ पर क्रू मेंबर्स हैं।
अच्छा, सो अच्छा, तैयारियों की बात करें तो कैसी तैयारियां की गई हैं, उसके बारे में थोड़ा सा बता दो।
मेरे को तो अभी इतना ही पता है नहीं अभी।
उनको नहीं पता होगा, पेटीएम से।
हाँ,
उनको नहीं पता होगा, वो पेटीएम से है।
तो आपको आपको पता है? आप बता दो।
बहुत अच्छी तैयारी हुई है, हम ऑर्गेनाइजर टीम में से बहुत बढ़िया तैयारी हुई है।
ਓਕੇ ਓਕੇ, ਸੋ ਠੀਕ ਹੈ ਜੀ, ਇਹ ਟੀਮ ਦੇ ਹੀ ਮੈਂਬਰ ਹੈ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ।
ये नहीं।
ਸੋ ਇਹ ਤਸਵੀਰਾਂ ਅ, ਪੱਚੀ ਸੈਕਟਰ ਦੇ ਰੈਲੀ ਗਰਾਊਂਡ ਦੀਆਂ ਨੇ, ਜਿੱਥੋਂ ਦੀ ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ ਵੀ ਲੋਕਾਂ ਦਾ ਹਾਲੇ ਰਸ਼ ਪੈਣਾ ਸ਼ੁਰੂ ਹੋ ਰਿਹਾ, ਲੋਕ ਆਣੇ ਸ਼ੁਰੂ ਹੋ ਰਹੇ ਆ, ਬੱਚਿਆਂ ਦੇ ਨਾਲ ਵੀ ਪਹੁੰਚ ਰਹੇ ਆ ਤੇ ਕਈ ਆਪਣੇ ਫਰੈਂਡ ਸਰਕਲ ਦੇ ਨਾਲ ਵੀ ਆ ਰਹੇ ਨੇ।